ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਫਸਟ ਕਲੈਕਸ਼ਨਾਂ ਲੈ ਕੇ ਆਈ ਹਾਂ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਤਾਂ ਬਾਈ 1 ਗੈਟ 1 ਵਾਲੀ ਆਫਰ ਹੈ, ਸੇਲ ਲੱਗ ਗਈ ਹੈ। ਤੁਸੀਂ ਦੋ ਸੂਟ 3.5 ਮੀਟਰ 3.5 ਮੀਟਰ ਦੇ, ਜਿਹੜੇ ਕਿ ਵੱਡੇ ਪਰ ਦੇ ਨਾਲ ਆਉਣਗੇ, ਸਿਰਫ ਤੇ ਸਿਰਫ 970 ਰੁਪਿਆਂ ਦੇ ਵਿੱਚ ਬਾਈ ਕਰ ਸਕਦੇ ਹੋ। ਟੈਬੀ ਲਾਈਨਿੰਗ ਵਾਲਾ ਆਲ ਓਵਰ ਸੂਟ ਤੁਹਾਨੂੰ ਮਿਲੇਗਾ, 3.5 ਮੀਟਰ ਦੀ ਲੈਂਥ ਹੈ, ਬਾਰੇ ਦਾ ਪੂਰਾ ਖੁੱਲ੍ਹਾ ਹੈ, ਪੂਰੇ 5 ਮੀਟਰ ਦੀ ਲੈਂਥ ਵਾਲਾ ਸੂਟ ਬਣ ਜਾਏਗਾ। ਕਲਰ ਆਪਸ਼ਨ ਇਹਦੇ ਵਿੱਚ 30 ਨੇ ਤੇ ਉਹ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ, ਸਾਰੇ ਕਲਰ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਕੋਈ ਵੀ ਸੂਟ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਸੂਟ ਸਾਰੇ ਅਵੇਲੇਬਲ ਨੇ, ਰੰਗ ਸਾਰੇ ਅਵੇਲੇਬਲ ਨੇ। ਤੇ ਅਗਰ ਤੁਸੀਂ ਸਟੇਟਸ ਦੇਖਣਾ ਤਾਂ ਵੀ ਤੁਸੀਂ ਨੰਬਰ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਮੇਰਾ ਸ਼ੋਅ ਹੋ ਜਾਏਗਾ। ਇਹ ਤੁਹਾਨੂੰ ਟੈਬੀ ਸਿਲਕ ਦੇ ਵਿੱਚ ਮਿਲੇਗਾ, ਬਹੁਤ ਪਿਆਰੇ ਕਲਰ ਕੰਬੀਨੇਸ਼ਨ ਦੇ ਨਾਲ ਬਣੇ ਨੇ, ਡਿਜ਼ਾਈਨਰ ਕਲੈਕਸ਼ਨਾਂ ਨੇ। ਸਿਰਫ ਤੇ ਸਿਰਫ 970 ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ ਦੋ, ਇੱਕ ਨਹੀਂ ਮਿਲੇਗਾ, ਦੋ ਹੀ ਸੂਟ ਤੁਹਾਨੂੰ ਬਾਈ ਕਰਨੇ ਪੈਣਗੇ। ਇਸ ਤੋਂ ਅੱਗੇ ਜਿਹੜੀ ਕਲੈਕਸ਼ਨ ਆਏਗੀ ਉਹ ਫੈਬਰਿਕ ਥੋੜ੍ਹਾ ਇਹਦੇ ਨਾਲ ਦਾ, ਬਟ ਥੋੜ੍ਹਾ ਜਿਹਾ ਸੁਪੀਰੀਅਰ ਕੁਆਲਿਟੀ ਦਾ, ਤੇ ਉਹਦੇ ਵਿੱਚ ਤੁਹਾਨੂੰ ਸਿੰਗਲ ਸੂਟ ਮਿਲ ਜਾਏਗਾ। ਇਹਦੇ ਵਿੱਚ ਤੁਸੀਂ ਦੋ ਸੂਟ 917 ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਵੀ ਜਿਹੜੇ ਸੂਟ ਨੇ ਇਹ ਤੁਹਾਨੂੰ ਮਿਲਣਗੇ 3.5 ਮੀਟਰ ਦੇ ਵੱਡੇ ਪਰ ਦੇ ਨਾਲ ਮਿਲਣਗੇ। ਇਹ ਟੈਬੀ ਡਿਜੀਟਲ ਪ੍ਰਿੰਟ ਆਲ ਓਵਰ ਸੂਟ ਆਏਗਾ। ਇਹ ਤੁਹਾਨੂੰ ਸਿੰਗਲ ਸੂਟ ਜਿਹੜਾ ਇਹ 450 ਦਾ ਪਏਗਾ। ਇੱਕ ਸੂਟ ਤੁਸੀਂ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ 450 ਰੁਪਿਆਂ ਦੇ ਵਿੱਚ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਇੱਕ ਸੂਟ ਬਾਈ ਕਰ ਸਕਦੇ ਹੋ। ਇਹਦੇ ਵਿੱਚ ਲਗਭਗ 20 ਕਲਰ ਆਪਸ਼ਨ ਅਵੇਲੇਬਲ ਨੇ। ਬਹੁਤ ਪਿਆਰੇ ਪ੍ਰਿੰਟ ਨੇ, ਡਿਜ਼ਾਈਨ ਬਹੁਤ ਸੋਹਣੇ ਨੇ ਤੇ ਬਹੁਤ ਲੁੱਕ ਜਿਹੜੇ ਸਿੰਪਲ ਸੋਬਰ ਜਿਹੀ ਲੁੱਕ ਦੇਣ ਵਾਲੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਵੀਡੀਓ ਛੋਟੀ ਜਿਹੀ ਹੈ, ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਰੰਗ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.